ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਹੈ, ਉਹਦੇ ਤਹਿਤ ਚੌਥੀ ਜਿਹੜੀ ਬੱਸ ਆ ਉਹ ਰਵਾਨਾ ਹੋ ਰਹੀ ਹੈ। ਲੋਕਾਂ ਦੀਆਂ ਭਾਵਨਾਵਾਂ ਦਾ ਪੂਰਾ ਧਿਆਨ ਰੱਖਦੇ ਹੋਏ ਇਹ ਜਿਹੜਾ ਕੰਮ ਸਾਰਾ ਕਰ ਰਹੇ ਹਾਂ।
ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਜਿਹੜੀ ਲਗਾਤਾਰ ਜਾਰੀ ਹੈ ਤੇ ਹਰ ਰੋਜ਼ Punjab ਭਰ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹੇ ਨੇ ਜਿਹੜੇ ਉਹਨਾਂ ਦੇ ਵਿੱਚੋਂ ਬੱਸਾਂ ਰਵਾਨਾ ਕੀਤੀਆਂ ਜਾ ਰਹੀਆਂ ਨੇ। ਤਾਂ ਇਹ ਬੱਸਾਂ ਨੇ ਜਿਹੜੀਆਂ ਵੱਖ-ਵੱਖ ਧਾਰਮਿਕ ਅਸਥਾਨਾਂ ਦੇ ਦਰਸ਼ਨਾਂ ਦੇ ਲਈ ਸੰਗਤ ਨੂੰ ਲਿਜਾ ਰਹੀਆਂ ਨੇ। ਤਾਂ ਅਸੀਂ ਮੋਹਾਲੀ ਦੇ ਵਿੱਚ ਮੌਜੂਦ ਆ। ਮੋਹਾਲੀ ਤੋਂ ਵੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਅਧੀਨ ਇੱਕ ਬੱਸ ਹੈ ਜਿਹੜੀ ਰਵਾਨਾ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਪਹੁੰਚ ਚੁੱਕੀ ਹੈ। ਵਿਧਾਇਕ ਕੁਲਵੰਤ ਸਿੰਘ ਵੱਲੋਂ ਇਸ ਬੱਸ ਨੂੰ ਹਰੀ ਝੰਡੀ ਦਿੱਤੀ ਜਾ ਰਹੀ ਹੈ ਤੇ ਇਹ ਬੱਸ ਹੈ ਜਿਹੜੀ ਅੱਜ ਅੰਮ੍ਰਿਤਸਰ ਪਹੁੰਚੇਗੀ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ, ਦੁਰਗਿਆਨਾ ਮੰਦਿਰ, ਜਲਿਆਂਵਾਲਾ ਬਾਗ, ਬਾਲਮੀਕੀ ਮੰਦਿਰ ਤੋਂ ਇਲਾਵਾ ਕਈ ਹੋਰ ਧਾਰਮਿਕ ਸਥਾਨ ਨੇ ਜਿੱਥੇ ਇਹ ਸੰਗਤ ਜਾ ਕੇ ਦਰਸ਼ਨ ਕਰੇਗੀ। ਪਹਿਲਾਂ ਸੰਗਤ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਸੰਗਤ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ। ਅਕਸਰ ਹੀ ਘਰਾਂ ਦੇ ਵਿੱਚ ਕੰਮਕਾਰ ਹੁੰਦੇ ਨੇ, ਘਰਾਂ ਦੇ ਵਿੱਚੋਂ ਨਿਕਲਿਆ ਨਹੀਂ ਜਾਂਦਾ, ਪਰ ਸਰਕਾਰ ਨੇ ਇੱਕ ਅਹਿਮ ਉਪਰਾਲਾ ਕਰਦਿਆਂ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੀ ਸ਼ੁਰੂਆਤ ਕੀਤੀ ਹੈ, ਜਿਸ ਤੋਂ ਬਾਅਦ ਹਰ ਰੋਜ਼ ਅਜਿਹੀਆਂ ਬੱਸਾਂ ਨੇ ਜਿਹੜੀਆਂ ਵੱਖ-ਵੱਖ ਸਥਾਨਾਂ ਦੇ ਉੱਤੇ ਜਾ ਰਹੀਆਂ ਨੇ। ਧਾਰਮਿਕ ਸਥਾਨ ਨੇ ਜਿਹੜੇ ਉਹਨਾਂ ਦੇ ਦਰਸ਼ਨ ਨੇ ਜਿਹੜੇ ਸੰਗਤ ਨੂੰ ਕਰਵਾਏ ਜਾ ਰਹੇ ਨੇ। ਤਾਂ ਸੰਗਤ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਇਹ ਬੱਸ ਹੈ ਜਿਹੜੀ ਅੱਜ ਅੰਮ੍ਰਿਤਸਰ ਰਵਾਨਾ ਹੋਵੇਗੀ। ਮੋਹਾਲੀ ਤੋਂ ਇਸ ਬੱਸ ਨੂੰ ਵਿਧਾਇਕ ਕੁਲਵੰਤ ਸਿੰਘ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਜਾਵੇਗਾ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਅਨੇਕਾਂ ਸਹੂਲਤਾਂ ਦੇ ਰਹੀ ਹੈ, ਉੱਥੇ ਹੀ ਲੋਕਾਂ ਨੂੰ ਆ ਧਾਰਮਿਕ ਸਥਾਨਾਂ ਦੇ ਦਰਸ਼ਨ ਵੀ ਕਰਵਾਏ ਜਾ ਰਹੇ ਨੇ। ਤਾਂ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੀ ਸ਼ੁਰੂਆਤ ਹੋਈ ਹੈ, ਮੋਹਾਲੀ ਤੋਂ ਅੱਜ ਬੱਸ ਰਵਾਨਾ ਕੀਤੀ ਜਾ ਰਹੀ ਹੈ। ਵਿਧਾਇਕ ਕੁਲਵੰਤ ਸਿੰਘ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਵੇਂ ਦਾ ਉਪਰਾਲਾ ਦੇਖਦੇ ਹੋ ਸਰਕਾਰ ਦਾ? ਪਹਿਲਾਂ ਅਨੇਕਾਂ ਯੋਜਨਾਵਾਂ ਚੱਲ ਰਹੀਆਂ ਨੇ, ਹੁਣ ਆ ਤੀਰਥ ਯਾਤਰਾ ਯੋਜਨਾ ਦਾ ਕਿੰਨਾ ਕੁ ਫਾਇਦਾ ਲੋਕਾਂ ਨੂੰ ਹੋ ਰਿਹਾ?
ਅੱਜ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਯੋਜਨਾ ਹੈ, ਉਹਦੇ ਤਹਿਤ ਚੌਥੀ ਜਿਹੜੀ ਬੱਸ ਆ ਉਹ ਰਵਾਨਾ ਹੋ ਰਹੀ ਹੈ ਸ਼ਰਧਾਲੂਆਂ ਨੂੰ ਲੈ ਕੇ, ਔਰ ਇਹ ਬੱਸ ਅੰਮ੍ਰਿਤਸਰ ਜਾਊਗੀ, ਹਰਿਮੰਦਰ ਸਾਹਿਬ ਜਾਣਗੇ, ਫਿਰ ਦੁਰਗਿਆਨਾ ਮੰਦਿਰ ਜਾਣਗੇ ਜੀ, ਉਸ ਤੋਂ ਬਾਅਦ ਫਿਰ ਰਾਮ ਤੀਰਥ, ਉਸ ਤੋਂ ਬਾਅਦ ਵਾਹਗਾ ਬਾਰਡਰ ਜਾਣਗੇ ਅਤੇ ਉੱਥੇ ਜਾ ਕੇ ਸ਼ਹੀਦਾਂ ਨੂੰ ਜਿਹੜਾ ਪ੍ਰਣਾਮ ਕਰਨਗੇ, ਸ਼ਰਧਾਂਜਲੀ ਦੇਣਗੇ। ਅਤੇ ਮੈਂ ਇਹ ਸਮਝਦਾ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਜਿਹੜੀ ਲੋਕਾਂ ਨੇ ਬਹੁਤ ਹੀ ਸ਼ੌਕ ਨਾਲ ਬਣਾਈ ਸੀ, ਤੇ ਉਹ ਲਗਾਤਾਰ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ, ਭਾਵੇਂ ਉਹ ਸਿਹਤ ਯੋਜਨਾ, ਭਾਵੇਂ ਉਹ ਕੋਈ education ਦੇ ਮਾਮਲੇ 'ਚ ਆ, ਭਾਵੇਂ ਇਹ ਲੋਕਾਂ ਨੂੰ ਆਪਣੇ ਧਾਰਮਿਕ ਆਸਥਾ ਨਾਲ ਜੋੜਨ ਦੇ ਮਾਮਲੇ ਲਈ ਹੈ ਦੇ ਵਿੱਚ ਹੈ, ਅਤੇ ਹਰ ਪਾਸੇ ਜਿਹੜੀ ਆਮ ਆਦਮੀ ਪਾਰਟੀ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੀਆਂ ਭਾਵਨਾਵਾਂ ਦਾ ਪੂਰਾ ਧਿਆਨ ਰੱਖਦੇ ਹੋਏ ਇਹ ਜਿਹੜਾ ਕੰਮ ਸਾਰਾ ਕਰ ਰਹੇ ਆ। ਔਰ ਮੈਂ ਇਹ ਸਮਝਦਾ ਬਈ ਆਮ ਆਦਮੀ ਪਾਰਟੀ ਨੇ ਕੋਸ਼ਿਸ਼ ਕੀਤੀ ਆ ਔਰ ਅਸੀਂ ਉਸ ਕੋਸ਼ਿਸ਼ 'ਚ ਕਾਮਯਾਬ ਵੀ ਹੋਏ ਆ ਵੀ ਜਿੰਨੀਆਂ ਵੀ ਅਸੀਂ ਗਰੰਟੀਆਂ ਅੱਜ ਤੱਕ ਦਿੱਤੀਆਂ ਸੀ, ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਅਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਗਰੰਟੀਆਂ ਇਲੈਕਸ਼ਨ ਤੋਂ ਪਹਿਲਾਂ ਦਿੱਤੀਆਂ ਸੀ, ਉਹ ਲਗਭਗ ਸਾਰੀਆਂ ਪੂਰੀਆਂ ਕਰ ਦਿੱਤੀਆਂ ਦਿੱਤੀਆਂ ਨੇ। ਔਰ ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਜਿਹੜਾ ਗਿਆਰਾਂ ਸੌ ਰੁਪਈਆ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਵੀ ਕਰਤਾ, ਉਹ ਵੀ ਜਿਹੜਾ ਬੀਬੀਆਂ ਨੂੰ ਜਾਣਾ ਸ਼ੁਰੂ ਹੋ ਜਾਊਗਾ। ਅਤੇ ਉਹਨਾਂ ਗਰੰਟੀਆਂ ਤੋਂ ਅੱਗੇ ਜਾ ਕੇ ਜਿਹੜੀ ਦਸ ਲੱਖ ਦੀ ਜਿਹੜੀ ਸਿਹਤ ਯੋਜਨਾ, ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕੀਤੀ ਹੈ, ਉਹ ਗਰੰਟੀਆਂ ਦੇ ਵਿੱਚ ਵੀ ਨਹੀਂ ਸੀ ਔਰ ਉਹ ਕਿਤੇ ਵੀ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਕਿਤੇ ਵੀ ਉਹ ਯੋਜਨਾ ਨਹੀਂ ਹੈਗੀ ਜਿਹੜੀ ਉਹ ਲਿਆਂਦੀ ਗਈ ਦਸ ਲੱਖ ਵਾਲੀ, ਅਤੇ ਲੋਕਾਂ ਨੂੰ ਇੱਕ ਬੜੀ ਵੱਡੀ ਰਾਹਤ ਦਿੱਤੀ। ਗਰੀਬ ਨੂੰ ਅਮੀਰ ਨੂੰ ਨਾ ਦੇਖਦੇ ਹੋਏ, ਨਾ ਨੀਲੇ ਕਾਰਡ, ਨਾ ਪੀਲੇ ਕਾਰਡ, ਨਾ ਰਾਸ਼ਨ ਕਾਰਡ, ਕੋਈ ਚੈੱਕ ਕਰਨ ਦੀ ਲੋੜ ਨਹੀਂ ਹੈਗੀ ਅਤੇ ਹਰ ਇੱਕ ਬੰਦੇ ਨੂੰ ਹਰ ਇੱਕ ਸਹੂਲਤ ਆ। ਭਾਵੇਂ ਉਹ ਬਿਜਲੀ ਫ੍ਰੀ ਕੀਤੀ ਹੈ ਤਾਂ ਵੀ ਸਾਢੇ ਤਿੰਨ ਸੌ ਯੂਨਿਟ ਪਰ ਮੰਥ, ਇੱਕ ਬਿੱਲ ਪਿੱਛੇ ਛੇ ਸੌ ਯੂਨਿਟ, ਉਹ ਵੀ ਸਾਰਿਆਂ ਨੂੰ ਫ੍ਰੀ ਕੀਤੀ ਹੈ ਔਰ ਸਾਰਿਆਂ ਨੂੰ ਕੀਤੀ ਹੈ। ਕੋਈ ਕਾਰਡ ਦੀ ਗੱਲ ਨਹੀਂ ਕੀਤੀ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ। ਅਤੇ ਇਸ ਕਰਕੇ ਜੋ ਲੋਕਾਂ ਨੇ ਸਰਕਾਰ ਆਪਣੀ ਬਣਾਈ ਸੀ, ਸਰਕਾਰ ਲੋਕਾਂ ਦੀਆਂ ਇੱਛਾਵਾਂ ਤੇ ਆਸ਼ਾਵਾਂ 'ਤੇ ਪੂਰਾ ਉਤਰੀ ਆ, ਇਹ ਮੈਂ ਦਾਅਵਾ ਕਰ ਸਕਦਾ।
ਠੀਕ ਹੈ। ਹਾਂ, ਤੁਸੀਂ ਸਾਰੀਆਂ ਯੋਜਨਾਵਾਂ ਦੀ ਗੱਲ ਕੀਤੀ, ਗਰੰਟੀਆਂ ਕਹਿ ਵੀ ਪੂਰੀਆਂ ਕਰ ਦਿੱਤੀਆਂ, ਤੇ ਹੁਣ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵੀ ਆ ਗਈਆਂ?
ਦੇਖੋ, ਅੱਜ ਤਾਂ ਆਪਾਂ ਤੀਰਥ ਯਾਤਰਾ ਵਾਸਤੇ ਬੱਸ ਸ਼ੁਰੂ ਕਰਨਾ ਹੈ, ਭਾਵੇਂ ਅਸੀਂ ਪੋਲੀਟੀਕਲ ਕੋਈ ਗੱਲ ਨਹੀਂ ਕਰਾਂਗੇ, ਕਿਉਂਕਿ ਲੋਕ ਪੰਜਾਬ ਦੇ ਆਪੇ ਸਮਝਦਾਰ ਨੇ, ਸਾਰਿਆਂ ਨੂੰ ਪਤਾ ਇਸ ਗੱਲ ਦਾ ਵੀ ਸਾਡੇ ਲਈ ਕੌ ਕਿਸ ਨੇ ਕੀ ਕੀਤਾ, ਭਾਵੇਂ ਉਹ ਨਸ਼ਿਆਂ ਦੇ ਮਾਮਲੇ ਵਿੱਚ ਸੀ, ਭਾਵੇਂ ਲੋਕਾਂ ਨੂੰ ਆਮ ਸਹੂਲਤਾਂ ਦੇਣ ਦੇ ਮਾਮਲੇ ਵਿੱਚ ਸੀ, ਕਿਸ ਪਾਰਟੀ ਨੇ ਕੀ ਕੀਤਾ ਲੋਕਾਂ ਨੂੰ ਪਤਾ, ਕਹਿਣ ਦੀ ਜ਼ਰੂਰਤ ਨਹੀਂ। ਔਰ ਨਾ ਮੈਂ ਇਹ ਸਮਝਦਾ ਵੀ ਇਹ ਮੌਕਾ ਇੱਥੇ ਕਹਿਣ ਦਾ ਹੈਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੰਗਤ ਸਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੇਰਾ ਨਾਮ ਉਪਕਾਰ ਸਿੰਘ ਹੈ। ਇਹ ਜੋ ਉਪਰਾਲਾ ਕੀਤਾ ਗਿਆ, ਬਹੁਤ ਵੱਡਾ ਉਪਰਾਲਾ ਹੈ, ਬਹੁਤ ਮਹਾਨ ਸ਼ਕਤੀਆਂ ਦੀ ਇਹ ਕੰਮ ਹੈ। ਔਰ ਕੁਝ ਜੀ ਜਿਹੜੇ ਸੰਗਤਾਂ ਨੂੰ ਲੈ ਕੇ ਨਹੀਂ ਪਹੁੰਚ ਸਕਦੇ ਜਾਂ ਜਿਹੜੇ ਜੀ ਆਪ ਗੁਰੂ ਘਰ ਦੇ ਦਰਸ਼ਨ ਨਹੀਂ ਕਰ ਸਕਦੇ, ਅਸਾਂ ਉਹਨਾਂ ਵਾਸਤੇ ਬਹੁਤ ਵਧੀਆ ਉਪਰਾਲਾ ਹੈ ਔਰ ਇਹ ਬਹੁਤ ਹੀ ਵੱਡੀ ਉੱਚ ਉੱਚ ਦਰਜੇ ਦਾ ਮਤਲਬ ਫੈਸਲਾ ਹੈ ਔਰ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰਾ ਇੰਤਜ਼ਾਮ ਕੀਤਾ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰਣਜੀਤ ਸਿੰਘ ਢਿੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਇਹ ਉਪਰਾਲਾ, ਕਿਉਂਕਿ ਹਰ ਰੋਜ਼ ਬੱਸਾਂ ਜਾ ਰਹੀਆਂ ਨੇ, ਹਾਂ, ਲੋਕਾਂ ਨੂੰ ਜਿਨ੍ਹਾਂ ਨੂੰ ਘਰਾਂ ਚੋਂ ਨਿਕਲਣ ਦਾ ਟਾਈਮ ਨਹੀਂ ਮਿਲਦਾ, ਉਹਨਾਂ ਦੇ ਲਈ ਕਿੱਡੀ ਕੁ ਵੱਡੀ ਗੱਲ ਹੈ ਜੀ ਇਹ?
ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਆ।
ਜੋ ਕਿ ਇੱਕ ਬਹੁਤ ਹੀ ਇਤਿਹਾਸਕ ਜਗ੍ਹਾ ਹਰ ਧਰਮ ਦੀਆਂ, ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਬਾਲਮੀਕੀ ਮੰਦਿਰ, ਰਾਮ ਤੀਰਥ ਔਰ ਬਾਘਾ ਬਾਰਡਰ ਵਗੈਰਾ ਦੀ ਸਾਰੇ ਜਗ੍ਹਾ ਲੈ ਕੇ ਜਾਂਦੇ ਆ। ਜਿਹੜਾ ਕਿ ਆਮ ਬੰਦਾ ਨਹੀਂ ਵੀ ਜਾ ਸਕਦਾ, ਉਹ ਇਸੇ ਕਰਕੇ ਇਸੇ ਬਹਾਨੇ ਜਿਹੜਾ ਇਕੱਠੇ ਜਿਹੜੇ ਜਥੇ ਦੇ ਰੂਪ ਵਿੱਚ ਇਹ ਬੱਸ ਐਮਐਲਏ ਸਾਹਿਬ ਰਵਾਨਾ ਕਰਦੇ ਨੇ। ਇਹ ਹਰ ਰੋਜ਼ ਇੱਕ ਬੱਸ ਜਿਹੜੀ ਆ ਯਾਤਰਾ ਤੇ ਜਾਂਦੀ ਆ। ਜਿੰਨੇ ਵੀ ਯਾਤਰੀ ਜਾਣਾ ਚਾਹੁੰਦੇ ਨੇ, ਉਹ ਜਾ ਸਕਦੇ। ਅੱਜ ਵੀ ਬੱਸ ਜਾ ਰਹੀ ਹੈ ਸਾਡੇ ਇੱਥੇ ਖੇਡ ਭਵਨ ਤੋਂ, ਔਰ ਅੱਗੇ ਤੋਂ ਵੀ ਬੱਸਾਂ ਜਿਹੜੀਆਂ ਜਾਂਦੀਆਂ ਰਹਿਣਗੀਆਂ। ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਜਾਣਾ, ਜਿੱਥੇ ਵੀ ਬੱਸ ਦਾ ਪਤਾ ਲੱਗਦਾ, ਆਪਣੇ ਉੱਥੇ ਆ ਕੇ ਨਾਂ ਲਿਖਾਉਣ ਤੇ ਉੱਥੇ ਤੀਰਥ ਯਾਤਰਾ ਕਰਨ ਤੇ ਆਨੰਦ ਮਾਣਨ ਧਰਮ ਸਥਾਨਾਂ ਦਾ।
ਇਹ ਅਸੀਂ ਤਾਂ ਦੇਖਣੀ ਦੇਖਣੀ ਹੈ ਸਰਕਾਰ, ਲੋਕ ਦੇਖ ਰਹੇ ਨੇ। ਤੁਸੀਂ ਦੇਖਿਆ ਵੀ ਕਿੰਨੇ ਖੁਸ਼ ਨੇ ਜਿਹੜੇ ਯਾਤਰੀ ਜਾ ਰਹੇ ਨੇ, ਆਪਣੇ ਨੂੰ ਕਿੰਨੇ ਵਡਭਾਗੇ ਸਮਝ ਰਹੇ ਨੇ। ਕਿਉਂਕਿ ਗੱਲ ਇਹ ਨਹੀਂ, ਤੁਸੀਂ ਦੇਖੋ ਸਰਕਾਰਾਂ ਨੇ ਮੈਡੀਕਲ ਫੈਸਿਲਿਟੀ ਦਿੱਤੀ ਹੈ, education ਦਿੱਤੀ ਹੈ, ਸਾਰਾ ਕੁਝ ਦਿੱਤੀ ਹੈ, ਬੀਮੇ ਦਿੱਤੇ ਦਸ ਦਸ ਲੱਖ ਦੇ। ਲੋਕੀ ਇਹ ਸੋਚ ਰਹੇ ਨੇ ਵੀ ਸਾਡੇ ਪਰਸਨਲ ਲਾਈਫ ਨੂੰ ਵੀ ਸੋਚ ਰਹੇ ਨੇ। ਸਰਕਾਰ ਜਿਹੜੀ ਹੈ ਪਰਸਨਲ ਲਾਈਫ ਨੂੰ ਵੀ ਸੋਚਦੀ ਹੈ ਵੀ ਜਿਹੜੇ ਬਜ਼ੁਰਗ ਨੇ ਜਾਂ ਪੰਜਾਹ ਸਾਲ ਤੋਂ ਉੱਤੇ ਨੇ, ਜਿਹੜੇ ਯਾਤਰਾ ਨਹੀਂ ਕਰ ਸਕਦੇ, ਨਹੀਂ ਜਾ ਸਕਦੇ, ਉਹਨਾਂ ਨੂੰ ਵੀ ਤੁਸੀਂ ਇਹ ਮਤਲਬ ਸਰਕਾਰ ਇੰਨਾ ਖਿਆਲ ਰੱਖਦੀ ਹੈ ਇਕੱਲੇ ਇਕੱਲੇ ਬੰਦੇ ਦਾ ਵੀ ਉਹ ਯਾਤਰਾ 'ਤੇ ਲਿਜਾ ਰਹੀ ਹੈ। ਬਿਲਕੁਲ ਫ੍ਰੀ ਆਫ ਉਹ ਹੈ। ਏ ਸੀ ਬੱਸਾਂ ਨੇ, ਏ ਸੀ ਆਪਣੇ ਉੱਥੇ ਕਮਰੇ ਨੇ ਜਿਹੜੇ ਅੱਗੇ ਮਿਲਣੇ ਨੇ ਹੋਟਲ ਦੇ ਵਿੱਚ, ਬ੍ਰੇਕਫਾਸਟ, ਲੰਚ, ਡਿਨਰ, ਚਾਹ, ਸਨੈਕਸ, ਸਾਰਾ ਕੁਝ ਫ੍ਰੀ ਹੈ। ਔਰ ਬਹੁਤ ਅਸੀਂ ਹੁਣ ਸਾਡਾ ਚੌਥਾ ਪੰਜਵਾਂ ਟ੍ਰਿਪ ਹੈ ਇਹ। ਲੋਕ ਜਿਹੜੀ ਸੰਗਤ ਉੱਥੇ ਜਾਂਦੀ ਹੈ ਬਹੁਤ ਖੁਸ਼ ਹੋ ਕੇ ਆਉਂਦੀ ਹੈ ਵੀ ਬਹੁਤ ਵਧੀਆ ਇੰਤਜ਼ਾਮ ਕਰਦੇ ਨੇ ਅਤੇ ਬਹੁਤ ਬਹੁਤ ਜ਼ਿਆਦਾ ਖਿਆਲ ਰੱਖਦੇ ਨੇ। ਈਵਨ ਕਿ ਨਾਲ ਜਿਹੜੀ ਮੈਡੀਕਲ ਟੀਮ ਵੀ ਹੁੰਦੀ ਹੈ ਜਿਹੜੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੀ।
ਲੋਕਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਲੋਕੀ ਕਹਿੰਦੇ ਵੀ ਵਿਆਹ ਵਾਲਾ ਚਾਅ ਹੁੰਦਾ ਜਿਵੇਂ, ਉਦਾਂ ਦਾ ਚਾਅ ਸਾਨੂੰ ਮਹਿਸੂਸ ਹੋ ਰਿਹਾ।
ਦੇਖੋ ਚਾਅ ਹੋਣਾ ਹੀ ਹੈ। ਦੇਖੋ ਇਕੱਲੇ ਇਕੱਲੇ ਬੰਦਾ ਹਰੇਕ ਕੋਈ ਜਾ ਸਕਦਾ ਮੋਹਾਲੀ ਦੇ ਵਿੱਚੋਂ, ਲੇਕਿਨ ਸੰਗਤ ਦੇ ਰੂਪ ਦੇ ਸੰਗਤ ਦੀ ਆਪਣੀ ਇੱਕ ਮਹਾਨਤਾ ਹੈ ਵਿੱਚ ਸੰਗਤ ਹਰ ਪ੍ਰਭ ਵਸੈ ਜੀ ਹੈ। ਸੰਗਤ ਦੇ ਰੂਪ 'ਚ ਜੋ ਤੁਸੀਂ ਜਾਂਦੇ ਹੋ ਉਹਦੀ ਬਹੁਤ ਵੱਡੀ ਮਹਾਨਤਾ ਬਣ ਜਾਂਦੀ ਹੈ, ਬਹੁਤ ਵੱਡਾ ਫਲ ਹੁੰਦਾ।
ਜੀ, ਕੀ ਨਾਮ ਹੈ ਤੁਹਾਡਾ?
ਮਨਿੰਦਰ ਕੌਰ ਚਹਿਲ।
ਕਿਵੇਂ ਲੱਗ ਰਿਹਾ ਅੱਜ ਬੱਸ ਜਾ ਰਹੀ ਹੈ?
ਲੱਗ ਰਿਹਾ ਸਰਦਾਰ ਭਗਵੰਤ ਸਿੰਘ, ਮੁੱਖ ਮੰਤਰੀ ਸਰ- ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਅੱਛਾ ਉਪਰਾਲਾ ਕੀਤਾ, ਬਹੁਤ ਅੱਛੇ ਸੀਐਮ ਹੈ। ਇੱਦਾਂ ਦਾ ਸੀਐਮ ਨਾ ਪਹਿਲੇ ਹੈਗਾ ਸੀ ਕੋਈ, ਨਾ ਹੋਣਾ ਹੈਗਾ ਹੈਗਾ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਤੇ ਜੇ ਉਹ ਦੇਖਦੇ ਆ ਤਾਂ ਸਲੂਟ ਕਰਦੇ ਆ ਉਹਨਾਂ ਨੂੰ। ਬਹੁਤ ਬਹੁਤ ਅੱਛਾ ਲੱਗਿਆ।
ਕਿਹੜੇ ਕਿਹੜੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰੋਗੇ ਅੱਜ?
ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਵਾਹਗਾ ਬਾਰਡਰ, ਜਲਿਆਂਵਾਲਾ ਬਾਗ। ਹਾਂਜੀ।
ਤੇ ਅਕਸਰ ਹੀ ਘਰਾਂ ਚੋਂ ਕਹਿੰਦੇ ਨਿਕਲਿਆ ਨਹੀਂ ਜਾਂਦਾ, ਕੰਮਕਾਰ ਹੁੰਦਾ, ਮਹਿਲਾਵਾਂ ਤਾਂ ਘਰੀ ਵੱਜ ਕੇ ਬਹਿ ਜਾਂਦੀਆਂ, ਤੇ ਹੁਣ ਵੱਡੀ ਗਿਣਤੀ 'ਚ ਮਹਿਲਾਵਾਂ ਨੇ, ਸਾਰੀਆਂ ਮਾਵਾਂ ਭੈਣਾਂ ਜਦੋਂ ਇਕੱਠੀਆਂ ਜਾਂਦੀਆਂ ਤੇ ਕਿਵੇਂ ਦਾ ਫੀਲ ਹੁੰਦਾ?
ਬਹੁਤ ਅੱਛਾ ਫੀਲ ਹੋ ਰਿਹਾ ਜੀ, ਵਿਆਹ ਜਿੰਨਾ ਚਾਅ ਸਾਨੂੰ, ਬਹੁਤ ਅੱਛਾ ਫੀਲ, ਬਹੁਤ ਖੁਸ਼ੀ ਹੈ ਜੀ। ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ ਅਸੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਵਿੰਦਰ ਕੌਰ ਹੈ ਜੀ, ਮੈਂ ਗਿਆਰਾਂ ਫੇਜ਼ ਦੀ ਰਹਿਣ ਵਾਲੀ ਹਾਂ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਤੀਰਥ ਯਾਤਰਾ ਯੋਜਨਾ ਸ਼ੁਰੂ ਕੀਤੀ, ਤੇ ਨਾਲ ਹੀ ਮੈਂ ਆਪਣੇ ਹਲਕੇ ਦੇ ਵਿਧਾਇਕ ਜਿਹੜੇ ਸਰਦਾਰ ਕੁਲਵੰਤ ਸਿੰਘ ਜੀ ਹੈ, ਉਹਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੱਸ ਮੁਹੱਈਆ ਕਰਵਾ ਕੇ ਸਾਨੂੰ ਤੀਰਥ ਤੇ ਜਾਣ ਦਾ ਮੌਕਾ ਦਿੱਤਾ। ਤੇ ਸਾਨੂੰ ਬਹੁਤ ਜ਼ਿਆਦਾ ਸ਼ੌਂਕ ਚੜ੍ਹਿਆ ਹੋਇਆ ਜਿੱਦਣ ਦਾ ਪਤਾ ਲੱਗਿਆ। ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਆਪਣੇ ਨਾਲ ਦੇ ਨਾਲ ਤਾਂ ਹਰ ਵਾਰੀ ਜਾਂਦੇ ਹਾਂ ਪਰਿਵਾਰ ਨਾਲ, ਪਰ ਜਦੋਂ ਬਾਕੀ ਸੰਗਤ ਦੇ ਨਾਲ ਸਾਨੂੰ ਜਾਣ ਦਾ ਮੌਕਾ ਮਿਲਦਾ ਤਾਂ ਉਸਦਾ ਜਿਹੜਾ ਆਨੰਦ ਆ ਵੱਖਰਾ ਹੀ ਹੁੰਦਾ ਜੀ।
ਹਾਂਜੀ।
ਪਹਿਲਾਂ ਕਦੇ ਇਸ ਤਰ੍ਹਾਂ ਦੀਆਂ ਯੋਜਨਾਵਾਂ ਦੇਖੀਆਂ? ਪਹਿਲਾਂ ਕਦੇ ਗਏ ਹੋ?
ਨਹੀਂ ਜੀ ਨਹੀਂ, ਇਹ ਸਰਕਾਰ ਦੀ ਪਹਿਲੀ, ਆਪ ਸਰਕਾਰ ਦੀ ਪਹਿਲੀ ਯੋਜਨਾ ਹੈ। ਬਹੁਤ ਅੱਛੀ ਯੋਜਨਾ ਹੈ। ਉਹਨਾਂ ਦੇ ਵਾਕਈ ਕੰਮ ਵੀ ਬਹੁਤ ਵਧੀਆ ਹੋ ਰਹੇ ਨੇ, ਤਾਂ ਅਸੀਂ ਕਹਿ ਰਹੇ ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਫਿਰ ਦੁਬਾਰਾ ਮੁੱਖ ਮੰਤਰੀ ਬਣ ਕੇ ਆਉਣ। ਧੰਨਵਾਦ ਜੀ।
ਤਾਂ ਸੰਗਤ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ। ਸੰਗਤ ਦਾ ਆਖਣਾ ਹੈ ਕਿ ਵਿਆਹ ਜਿੰਨਾ ਚਾਅ ਆ, ਕਿਉਂਕਿ ਜਦੋਂ ਸਾਰੀ ਸੰਗਤ ਇਕੱਠੀ ਹੋ ਕੇ ਜਾਂਦੀ ਹੈ ਤਾਂ ਉਸ ਦਾ ਵੱਖਰਾ ਹੀ ਜਿਹੜੀ ਫੀਲਿੰਗ ਹੁੰਦੀ ਹੈ। ਤਾਂ ਅੰਮ੍ਰਿਤਸਰ ਇਹ ਸੰਗਤ ਅੱਜ ਇੱਥੋਂ ਰਵਾਨਾ ਹੋ ਰਹੀ ਹੈ। ਵਿਧਾਇਕ ਕੁਲਵੰਤ ਸਿੰਘ ਇਸ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨਗੇ, ਜੋ ਕਿ ਅੰਮ੍ਰਿਤਸਰ ਦੇ ਦੁਰਗਿਆਨਾ ਮੰਦਿਰ, ਜਲਿਆਂਵਾਲਾ ਬਾਗ, ਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋ ਗਏ ਜਾਂ ਫਿਰ ਬਾਲਮੀਕੀ ਮੰਦਿਰ ਹੋਵੇ, ਇਹ ਤਮਾਮ ਧਾਰਮਿਕ ਸਥਾਨ ਨੇ ਜਿਹੜੇ ਇਹ ਸੰਗਤ ਉੱਥੇ ਜਾ ਕੇ ਦਰਸ਼ਨ ਕਰੇਗੀ। ਤਾਂ ਲਗਾਤਾਰ ਪੰਜਾਬ ਭਰ ਦੇ ਵਿੱਚੋਂ ਅਜਿਹੀਆਂ ਬੱਸਾਂ ਨੇ ਜਿਹੜੀਆਂ ਹਰ ਰੋਜ਼ ਰਵਾਨਾ ਕੀਤੀਆਂ ਜਾ ਰਹੀਆਂ ਨੇ। ਤਾਂ ਮੋਹਾਲੀ ਦੇ ਵਿੱਚੋਂ ਵੀ ਅੱਜ ਇਹ ਬੱਸ ਹੈ ਜਿਹੜੀ ਰਵਾਨਾ ਕੀਤੀ ਜਾ ਰਹੀ ਹੈ। ਵਿਧਾਇਕ ਕੁਲਵੰਤ ਸਿੰਘ ਵੱਲੋਂ ਇਸ ਬੱਸ ਨੂੰ ਹਰੀ ਝੰਡੀ ਦਿੱਤੀ ਜਾ ਰਹੀ ਹੈ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ, ਮੋਹਾਲੀ।